ਸਾਰੀ ਸਾਧ ਸੰਗਤ ਦਾ ਸਾਡੇ ਚੈਨਲ BRAHM BACHITTAR ਤੇ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ video ਵਿੱਚ ਜਿਹੜੀ ਵਿੱਚ ਗੱਲ ਕਰਾਂਗੇ ਕਿ ਕਿਵੇਂ ਇੱਕ ਗਰੀਬ ਪਰਿਵਾਰ ਦਾ ਕਰਜ਼ਾ ਉਤਾਰਿਆ baba deep singh ji ਨੇ। ਉਹਨਾਂ ਕੋਲ ਦੋ ਕਿੱਲੇ ਵਾਹਣ ਸੀ, ਉਹ ਵੀ ਉਹਨਾਂ ਦਾ ਦੋ ਕਿੱਲੇ ਵਾਹਣ ਵਿਕ ਚੁੱਕਿਆ ਸੀਗਾ ਅਤੇ ਉਹ ਤੋਂ ਬਾਅਦ ਵੀ ਕਰਜ਼ਾ ਦਸ ਲੱਖ ਰੁਪਇਆ ਰਹਿ ਗਿਆ ਸੀਗਾ ਅਤੇ ਉਹ ਕਰਜ਼ਾ ਕਿਵੇਂ ਉਤਾਰਿਆ baba deep singh ji ਨੇ, ਤੁਹਾਨੂੰ ਅੱਗੇ video 'ਚ ਦੱਸਾਂਗੇ। ਅਤੇ ਤੁਸੀਂ ਸਾਡੇ ਚੈਨਲ BRAHM BACHITTAR 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕੁਝ ਕਬੀਰ ਨਾ ਆਪਣੇ ਚੈਨਲ ਦੀ video ਤਾਂ ਦੇਖਦਾ, ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਦੇ। ਉਹਨਾਂ ਨੂੰ ਇਹੀ ਬੇਨਤੀ ਹੈ ਉਹਨਾਂ ਦੇ ਚਰਨਾਂ 'ਚ ਕਿ ਆਪਣਾ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਜੋ ਆਪਣਾ ਮੰਨ ਲਾ ਇਹਦੀ ਤੁਸੀਂ video ਤੁਹਾਨੂੰ ਮੇਰੀ ਨੋਟੀਫਿਕੇਸ਼ਨ ਚੈਨਲ ਦੀ ਮਿਲਦੀ ਰਹੇ, ਤੁਸੀਂ ਮੇਰੇ ਨਾਲ ਜੁੜੇ ਰਹੋ ਤਾਂ ਮੇਰਾ ਪਰਿਵਾਰ YouTube family ਹੋਰ ਵੱਡੀ ਹੋ ਜੂਗੀ। ਅਤੇ video ਤਾਂ ਤੁਸੀਂ ਕਾਫੀ ਦੇਖਦੇ ਨੇ ਪਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ। ਅੱਗੇ ਦੱਸਦਾ ਮੈਂ ਤੁਹਾਨੂੰ ਸਾਰੀ ਸਟੋਰੀ ਕਿ ਇੱਕ ਤਾਂ ਸੰਗਤ 'ਤੇ ਚਲੇ ਜਾਂਦੇ ਆ ਉਹ ਪਰਿਵਾਰ, ਉੱਥੇ ਕੋਈ ਸੱਜਣ ਉਹਨਾਂ ਨੂੰ ਗੁਰੂ ਦਾ ਪਿਆਰਾ ਮਿਲ ਗਿਆ ਅਤੇ ਉਹ ਗੁਰੂ ਦੇ ਪਿਆਰੇ ਨੇ ਉੱਥੇ baba deep singh ji ਦੇ ਚੁਪਹਿਰਿਆਂ ਦੀ ਗੱਲ ਕਰਤੀ। ਉੱਥੇ ਦੱਸੀ ਕਰੀ ਜਾਂਦੀ ਗੱਲ ਵੀ ਸਾਡੇ ਸਿਰ ਇੰਨਾ ਕਰਜ਼ਾ ਇੱਦਾਂ। ਉਹ ਗੁਰੂ ਦਾ ਪਿਆਰਾ ਉੱਥੇ ਉਹਨਾਂ ਨੂੰ ਕਹਿੰਦਾ, ਕਹਿੰਦਾ ਮੈਂ ਕਹਿੰਦਾ ਚੁਪਹਿਰੇ ਸਾਹਿਬ ਬਾਰੇ ਕਹਿ ਤਾ, ਅਤੇ ਉਹ ਅਗਲੇ ਦਿਨ ਹੀ ਪਰਿਵਾਰ, ਉਹ ਸਾਰਾ ਪਰਿਵਾਰ ਮੰਨ ਲਾ ਚੁਪਹਿਰਾ ਸਾਹਿਬ ਕੱਟਣ ਵਗ ਗਏ baba deep singh ji ਦੇ ਉੱਥੇ ਗੁਰਦੁਆਰੇ 'ਤੇ, ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ 'ਤੇ ਨਾ ਉੱਥੇ ਨਤਮਸਤਕ ਹੋਏ ਹੈ ਨਾ। ਅਤੇ ਉੱਥੇ ਉਹਨਾਂ ਨੇ ਚਾਰ ਰਾਤਾਂ ਚੁਪਹਿਰਾ ਸਾਹਿਬ ਕੱਟੇ। ਅਤੇ ਤੁਸੀਂ ਯਕੀਨ ਨਹੀਂ ਕਰਨਾ ਦੋਸਤੋ, ਹੌਲੀ ਹੌਲੀ ਅਗਲੇ ਇੱਕ ਮਹੀਨੇ ਬਾਅਦ ਪਤਾ ਨਹੀਂ ਕਿੱਧਰੋਂ ਕੀ ਕੁਛ ਹੋਇਆ ਹੈ ਨਾ, ਜਿਹੜੀ ਬੈਂਕ ਦਾ ਉਹਨਾਂ ਨੇ ਕਰਜ਼ਾ ਦੇਣਾ ਸੀ ਉਹ ਬੈਂਕ ਵਾਲੇ ਕਹਿੰਦੇ ਵੀ ਪਤਾ ਨਹੀਂ ਸਰਕਾਰ ਦੀ ਕੋਈ ਪਾਲਿਸੀ ਆਈ ਆ ਵੀ ਤੁਹਾਡਾ ਕਰਜ਼ਾ ਇਹ ਜਿਹੜਾ ਦਸ ਲੱਖ ਰੁਪਈਆ ਇਹ ਮਾਫ ਕੀਤਾ ਜਾਊਗਾ ਗਰੀਬ ਪਰਿਵਾਰ ਦਾ ਕਰਕੇ। ਅਤੇ ਏਡੀ ਦੇਖ ਲਓ ਬਾਬਾ baba deep singh ji ਦੀ ਕਿਰਪਾ ਹੀ, ਬੈਂਕਾਂ ਵਾਲੇ ਦੇ ਦਿਮਾਗ 'ਚ ਇੱਦਾਂ ਦੀ ਗੱਲ ਵਾੜਤੀ ਹੈ ਨਾ, ਜਾਂ ਕਿਵੇਂ ਵੀ ਲਾ ਲਓ ਵੀ ਦਸ ਲੱਖ ਰੁਪਈਆ ਕਰਜ਼ਾ ਉਹ ਪਰਿਵਾਰ ਦਾ ਮਾਫ ਹੋ ਗਿਆ। ਅਤੇ ਕਰੀ ਤਾਂ ਇਹ baba deep singh ji ਨੇ ਕਿਰਪਾ ਹੀ ਆ, baba deep singh ji ਨੇ ਮੰਨ ਲਾ ਬੈਂਕ ਵਾਲਿਆਂ ਦੇ ਵਿੱਚ ਦੀ ਕਹਾਵਤ ਹੈ ਨਾ, ਜਾਂ ਜਿਵੇਂ ਵੀ ਹੈ ਨਾ, ਉਹ ਕਰਜ਼ਾ ਪਰਿਵਾਰ ਦਾ ਮਾਫ ਹੋ ਗਿਆ ਅਤੇ ਉਹ ਅੱਜ ਸੌਖੀ ਜ਼ਿੰਦਗੀ ਕੱਢ ਰਹੇ ਆ। ਵੀਰ ਨੇ ਮੈਨੂੰ ਸਾਰੀ ਸਟੋਰੀ ਆਪਦੀ ਦੱਸੀ ਹੈ WhatsApp 'ਤੇ ਮੈਸੇਜ ਕਰਕੇ। ਅਤੇ ਤੁਸੀਂ ਵੀ ਜੇ ਤੁਹਾਡੇ ਕੋਲ ਕੋਈ ਹੱਡ ਬੀਤੀ ਹੁੰਦੀ ਹੈ, ਕੋਈ ਸਟੋਰੀ ਹੁੰਦੀ ਹੈ ਨਾ, ਤਾਂ ਜ਼ਰੂਰ ਤੁਸੀਂ ਕਮੈਂਟਾਂ 'ਚ ਮੰਨ ਲਾ ਮੈਸੇਜ ਕਮੈਂਟਾਂ 'ਚ ਲਿਖ ਦਿਆ ਕਰੋ ਵੀ ਸਾਡੇ ਕੋਲ ਸਟੋਰੀ ਆ, ਅਤੇ ਕਮੈਂਟਾਂ 'ਚ ਆਪਦਾ WhatsApp number ਛੱਡ ਦਿਆ ਕਰੋ ਅਤੇ ਮੈਂ ਤੁਹਾਨੂੰ ਮੈਸੇਜ ਕਰੂੰਗਾ, ਉਹ ਤੋਂ ਬਾਅਦ ਤੁਸੀਂ ਸਾਰੀ ਸਟੋਰੀ ਦੱਸ ਸਕਦੇ ਹੋ।
ਠੀਕ ਹੈ ਦੋਸਤੋ, ਧੰਨ ਧੰਨ baba deep singh ji, ਧੰਨ ਧੰਨ ਬਾਬਾ ਨੋਜ ਸਿੰਘ ਜੀ ਕਿਰਪਾ ਬਣਾਈ ਰੱਖਣ ਇੱਦਾਂ ਸਾਰੀ ਸਾਧ ਸੰਗਤ ਤੇ। ਤੇ ਜੇ ਕੋਈ ਹੱਡ ਬੀਤੀ ਹੁੰਦੀ ਹੈ ਤਾਂ ਜ਼ਰੂਰ ਸ਼ੇਅਰ ਮੇਰੇ ਨਾਲ ਤੁਸੀਂ ਕਰਿਆ ਕਰੋ, ਤੁਹਾਡੀ ਆਪਾਂ ਹੱਡ ਬੀਤੀ ਲੈ ਕੇ ਆਇਆ ਕਰਾਂਗੇ ਆਪਣੇ ਚੈਨਲ ਤੇ, ਤਾਂ ਜੋ ਹੋਰ ਸੰਗਤਾਂ ਮੰਨ ਲਾ ਇਹ ਤੋਂ ਲਾਹਾ ਲੈ ਸਕਣ। ਬਾਕੀ baba deep singh ji ਦਾ ਕਮੈਂਟਾਂ ਦੇ ਵਿੱਚ ਜੇ ਤੁਸੀਂ ਨਹੀਂ ਲਿਖਤੇ ਨਾ ਧੰਨ ਧੰਨ baba deep singh ji, ਧੰਨ ਧੰਨ ਬਾਬਾ ਨੋਜ ਸਿੰਘ ਜੀ, ਇੰਨਾ ਲਿਖੇ ਨਹੀਂ ਭਲਾ ਹੋ ਜਾਂਦਾ ਦੋਸਤੋ। ਇਹ ਵੀ ਜ਼ਰੂਰ ਤੁਸੀਂ ਧਿਆਨ ਰੱਖਿਆ ਕਰੋ, ਕਮੈਂਟਾਂ 'ਚ ਜ਼ਰੂਰ ਲਿਖਿਆ ਕਰੋ ਧੰਨ ਧੰਨ baba deep singh ji, ਧੰਨ ਧੰਨ ਬਾਬਾ ਨੋਜ ਸਿੰਘ ਜੀ, ਸਮੂਹ ਸ਼ਹੀਦ ਸਿੰਘ ਸਿੰਘ ਫੌਜਾਂ। waheguru ji ਕਾ ਖਾਲਸਾ, waheguru ji ਕੀ ਫਤਿਹ।